ਵੇਖੋ ਜੀ, ਹੁਣ ਤੁਸੀਂ ਦੇਖ ਸਕਦੇ ਆ ਇੱਕੇ ਵਾਰ 'ਚ ਇਹ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਰਸੋਈ ਦੇ ਵਿੱਚ ਇਹ ਟਾਈਲਾਂ ਹੁੰਦੀਆਂ ਆਪਣੇ ਲੱਗੀਆਂ ਗੈਸ ਕੋਲੇ, ਤੇ ਇਹ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਜੀ। ਭਾਫ ਵਗੈਰਾ ਖਾਣੇ ਦੀ ਜਿਵੇਂ ਹੁੰਦੀ ਹੈਗੀ ਆਪਣੇ, ਤੇ ਉਹ ਲੱਗਣ ਦੇ ਕਾਰਨ ਇਹ ਇੱਥੇ ਬਹੁਤ ਜ਼ਿਆਦਾ ਇਸ ਤਰੀਕੇ ਨਾਲ ਗੰਦਗੀ ਜੀ ਜੰਮ ਜਾਂਦੀ ਹੈਗੀ, ਗੰਦੀਆਂ ਹੋ ਜਾਂਦੀਆਂ ਟਾਈਲਾਂ ਰਸੋਈ ਦੀਆਂ ਜੀ ਬਹੁਤ ਜ਼ਿਆਦਾ। ਤੇ ਇਹ ਸਾਫ਼ ਕਰਨੀਆਂ ਵੀ ਔਖੀਆਂ ਹੋ ਜਾਂਦੀਆਂ ਜੀ, ਕਿਉਂਕਿ ਇਹ ਚਿਪਚਿਪਾ ਜਿਹਾਪਣ ਹੋ ਜਾਂਦਾ ਨਾ ਇਹਨਾਂ ਦਾ ਖਾਣੇ ਦਾ, ਤੇ ਇਹ ਫਿਰ ਛੇਤੀ ਸਾਫ਼ ਵੀ ਨਹੀਂ ਹੁੰਦੀਆਂ ਹੈਗੀਆਂ ਗਾ। ਤੇ ਇਸ ਤਰੀਕੇ ਨਾਲ ਇਹ ਬਹੁਤ ਜ਼ਿਆਦਾ ਗੰਦੀਆਂ ਲੱਗਦੀਆਂ ਜੀ ਰਸੋਈ ਦੇ ਵਿੱਚ, ਤੇ ਸਾਫ਼ ਕਰਨ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਇਹਨਾਂ ਨੂੰ ਸਾਫ਼ ਕਰਨ ਦਾ। ਤੇ ਜਿਵੇਂ ਇਹਨਾਂ ਦੀ ਚਮਕ ਹੁੰਦੀ ਹੈ, ਚਮਕ ਵੀ ਇਹਨਾਂ ਦੀ ਇੱਕਦਮ ਐਂ ਵਧੀਆ ਹੋ ਜੂਗੀ। ਤੇ ਆਪਣੇ ਘਰ ਦੇ ਵਿੱਚ ਇਹ ਹਰ ਇੱਕ ਘਰ ਦੇ ਵਿੱਚ ਹੁੰਦੀਆਂ ਜੀ ਦੋ ਚੀਜ਼ਾਂ ਜਿਹੜੀਆਂ ਆਪਾਂ ਸਾਫ਼ ਕਰਨ ਲਈ ਵਰਤਾਂਗੇ। ਤੇ ਤੁਹਾਨੂੰ ਵੀ ਇਹ ਵੀਡੀਓ ਬਹੁਤ ਜ਼ਿਆਦਾ ਪਸੰਦ ਆਊਗੀ ਜੀ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਦੱਸਦੇ ਹਾਂ ਆਪਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਦੋ ਚੀਜ਼ਾਂ ਆਪਾਂ ਵਰਤਾਂਗੇ। ਤੇ ਹੁਣ ਵੀ ਤੁਸੀਂ ਇਹ ਵੇਖ ਸਕਦੇ ਆ ਜੀ, ਇਦਾਂ ਕਿੰਨੀਆਂ ਗੰਦੀਆਂ ਹੋਈਆਂ ਪਈਆਂ ਇਹ। ਤੇ ਆਪਾਂ ਸਾਫ਼ ਕਰਨ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ, ਟਾਈਲਾਂ ਇੱਕਦਮ ਚਮਕ ਜਾਣਗੀਆਂ ਜੀ। ਸਿਰਫ 2 ਮਿੰਟ ਲੱਗਣਗੇ ਜੀ, ਨਾ ਜ਼ਿਆਦਾ ਆਪਾਂ ਨੂੰ ਇੱਥੇ ਮਿਹਨਤ ਕਰਨੀ ਪਵੇ, ਨਾ ਜ਼ਿਆਦਾ ਰਗੜਨ ਦੀ ਲੋੜ ਆਪਾਂ ਨੂੰ। ਤੇ ਬਿਨਾਂ ਮਿਹਨਤ ਬਿਨਾਂ ਰਗੜੇ ਇਹ ਤੇ ਸਿਰਫ 2 ਮਿੰਟਾਂ ਵਿੱਚ ਸਾਫ਼ ਹੋ ਜਾਣੀਆਂ ਆਪਣੀਆਂ ਟਾਈਲਾਂ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਦਿਖਾਉਣੇ ਤੁਹਾਨੂੰ ਕਿਹੜੀਆਂ-ਕਿਹੜੀਆਂ ਦੋ ਚੀਜ਼ਾਂ ਆਪਾਂ ਲਵਾਂਗੇ ਟਾਈਲਾਂ ਸਾਫ਼ ਕਰਨ ਲਈ। ਤੇ ਲਓ ਜੀ, ਜਿਹੜੀ ਆਪਾਂ ਪਹਿਲੀ ਚੀਜ਼ ਲਵਾਂਗੇ, ਇਹ ਆਪਣੇ ਘਰ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਹੁੰਦੀ ਹੈਗੀ। ਇਹ ਹੈਗਾ ਜੀ ਸ਼ੈਂਪੂ। ਤੁਸੀਂ ਕੋਈ ਵੀ ਸ਼ੈਂਪੂ ਲੈ ਸਕਦੇ ਆ ਜੀ, ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਸ਼ੈਂਪੂ ਹੋਏਗਾ ਤੁਸੀਂ ਉਹੀ ਸ਼ੈਂਪੂ ਵਰਤ ਸਕਦੇ ਇਹਦੇ ਵਿੱਚ। ਇੱਕ ਪਾਊਚ ਆਪਾਂ ਇਹ ਪੂਰਾ ਪਾਵਾਂਗੇ ਜੀ ਸ਼ੈਂਪੂ ਦਾ। ਤੇ ਲਓ ਜੀ, ਹੁਣ ਆਪਾਂ ਸ਼ੈਂਪੂ ਪੂਰਾ ਪਾ ਲਿਆ। ਤੇ ਹੁਣ ਜਿਹੜੀ ਆਪਾਂ ਦੂਸਰੀ ਚੀਜ਼ ਲਵਾਂਗੇ, ਉਹ ਵੀ ਆਪਣੇ ਘਰ ਦੇ ਵਿੱਚ ਹੁੰਦੀ ਹੈ, ਰਸੋਈ ਦੇ ਵਿੱਚ, ਹਰ ਇੱਕ ਦੇ ਰਸੋਈ ਦੇ ਵਿੱਚ ਹੀ ਹੁੰਦੀ ਹੈ ਜੀ। ਤੇ ਉਹ ਵੀ ਤੁਹਾਨੂੰ ਦੱਸ ਦਿਆਂਗੇ। ਤੇ ਦੂਜੀ ਚੀਜ਼ ਇਹ ਹੈਗੀ ਹੈ ਜੀ ਆਪਣੇ ਕੋਲੇ ਮਿੱਠਾ ਸੋਡਾ, ਬੇਕਿੰਗ ਸੋਡਾ ਇਹ। ਤੇ ਇਹ ਵੀ ਹਰ ਇੱਕ ਘਰ ਦੇ ਵਿੱਚ ਪਿਆ ਹੀ ਹੁੰਦਾ ਜੀ ਬੇਕਿੰਗ ਸੋਡਾ। ਤੇ ਜਿਵੇਂ ਸ਼ੈਂਪੂ ਆ ਜੀ, ਜਿਹੜਾ ਆਪਾਂ ਸ਼ੈਂਪੂ ਪਾਇਆ, ਸ਼ੈਂਪੂ ਨਾਲ ਤਾਂ ਆਪਣੀਆਂ ਟਾਈਲਾਂ ਦੀ ਨਾ ਜਿਹੜੀ ਹੁੰਦੀ ਹੈਗੀ ਚਮਕ ਬਰਕਰਾਰ ਰਹਿੰਦੀ ਹੈਗੀ, ਤੇ ਬਹੁਤ ਹੀ ਵਧੀਆ ਚਮਕ ਆਉਂਦੀ ਰਹਿੰਦੀ ਹੈਗੀ ਇਹਦੇ ਨਾਲ ਜਦੋਂ ਆਪਾਂ ਸਾਫ਼ ਕਰ ਦਿੰਨੇ ਹੈਗੇ। ਤੇ ਜਿਹੜਾ ਆਪਾਂ ਇਹ ਮਿੱਠਾ ਸੋਡਾ ਪਾਇਆ ਜੀ, ਤੇ ਮਿੱਠੇ ਸੋਡੇ ਨਾਲ ਜਿਵੇਂ ਕੀਟਾਣੂ ਵਗੈਰਾ ਹੁੰਦੇ ਜੀ, ਸਾਰੇ ਕੀਟਾਣੂ ਵਗੈਰਾ ਮਾਰ ਦਿੰਦਾ ਇਹ ਮਿੱਠਾ ਸੋਡਾ, ਤੇ ਇਹਦੇ ਨਾਲ ਕਲੀਨਿੰਗ ਬਹੁਤ ਵਧੀਆ ਹੁੰਦੀ ਹੈਗੀ। ਤੇ ਮਿੱਠਾ ਸੋਡਾ ਤੇ ਇਹ ਦੋਨਾਂ ਦਾ ਆਪਾਂ ਹੁਣ ਘੋਲ ਕੇ ਇਸ ਤਰੀਕੇ ਨਾਲ ਇੱਕ ਇਹ ਪੇਸਟ ਜਿਹਾ ਤਿਆਰ ਕਰ ਲਿਆ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਥੋੜਾ ਜਿਹਾ ਪਾਵਾਂਗੇ ਪਾਣੀ, ਜ਼ਿਆਦਾ ਨਹੀਂ ਪਾਉਣਾ ਜੀ।
ਤੇ ਆਪਾਂ ਨੂੰ ਕੋਈ ਬਾਹਰੋਂ ਇਹ ਚੀਜ਼ਾਂ ਖਰੀਦਣ ਦੀ ਨਹੀਂ ਲੋੜ ਹੈਗੀ ਟਾਈਲਾਂ ਸਾਫ਼ ਕਰਨ ਲਈ ਜੀ। ਤੇ ਆਪਾਂ ਘਰ ਦੇ ਵਿੱਚ ਹੀ ਬਹੁਤ ਆਸਾਨ ਤਰੀਕੇ ਨਾਲ, ਬਹੁਤ ਸੌਖੇ ਜਿਹੇ ਤਰੀਕੇ ਨਾਲ ਇਹ ਸਾਫ਼ ਕਰ ਸਕਦੇ ਆਪਾਂ ਟਾਈਲਾਂ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਮਿਸ਼ਰਣ ਤਿਆਰ ਕਰ ਲਿਆ ਇਹਦਾ। ਤੇ ਜ਼ਿਆਦਾ ਪਾਣੀ ਬਿਲਕੁਲ ਵੀ ਨਹੀਂ ਪਾਉਣਾ ਹੈਗਾ। ਤੇ ਹੁਣ ਇੱਥੇ ਆਪਾਂ ਲੈ ਲਾਂਗੇ ਜੀ ਇੱਕ ਇਹ ਸਕਰਬਰ, ਜਿਹੜਾ ਬਰਤਨ ਸਾਫ਼ ਕਰਨ ਵਾਲਾ ਹੁੰਦਾ ਇਦਾਂ ਦਾ, ਇਹ ਲੈ ਲਾਂਗੇ ਆਪਾਂ। ਤੇ ਇਹਦੇ ਨਾਲ ਆਪਾਂ ਕਰਾਂਗੇ ਹੁਣ ਸਾਫ਼ ਟਾਈਲਾਂ। ਤੇ ਇਹਦੇ ਨਾਲ ਆਪਾਂ ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਇਹ ਤੇ ਲਾ ਲਿਆ ਸਕਰਬਰ ਤੇ। ਤੇ ਹੁਣ ਤੁਸੀਂ ਵੇਖਿਓ ਇਹਦਾ ਕਮਾਲ ਵੇਖਿਓ ਜੀ, ਮਿੰਟਾਂ 'ਚ ਦੀ ਪਹਿਲੀ ਵਾਰ 'ਚ ਹੀ ਵੇਖ ਲਿਓ ਹੁਣ ਤੁਸੀਂ। ਤੇ ਇਹ ਵੇਖੋ ਇੱਥੇ ਕਿੰਨਾ ਜ਼ਿਆਦਾ ਗੰਦਗੀ ਹੈਗੀ ਇਹ, ਕਿਉਂਕਿ ਰਸੋਈ ਦੇ ਵਿੱਚ ਜਦੋਂ ਆਪਾਂ ਕੰਮ ਕਰਦੇ ਆ, ਤੜਕਾ ਵਗੈਰਾ ਲਾਉਨੇ ਆ, ਤਾਂ ਇਸ ਤਰੀਕੇ ਨਾਲ ਇਹ ਜੰਮ ਹੀ ਜਾਂਦਾ ਇਹ। ਤੇ ਇਸ ਤਰੀਕੇ ਨਾਲ ਆਪਾਂ ਸਾਫ਼ ਕਰ ਲਾਂਗੇ ਇਹਨੂੰ। ਦੇਖੋ ਜੀ, ਤੇ ਇਸੇ ਤਰੀਕੇ ਨਾਲ ਹੀ ਹੁਣ ਆਪਾਂ ਇਹਨੂੰ ਸਾਫ਼ ਕਰ ਲਾਂਗੇ। ਦੇਖੋ ਮਿੰਟੋ ਮਿੰਟ ਇਹ ਸਾਫ਼ ਹੋ ਰਹੀਆਂ ਟਾਈਲਾਂ, ਕੋਈ ਵੀ ਆਪਾਂ ਨੂੰ ਇਹ ਤੇ ਜ਼ਿਆਦਾ ਰਗੜਨ ਦੀ ਲੋੜ ਨਹੀਂ। ਤੇ ਤੁਸੀਂ ਦੇਖ ਸਕਦੇ ਕਿੰਨੀ ਜ਼ਿਆਦਾ ਇਹ ਜੰਮੀ ਹੋਈ ਹੈ, ਇਹ ਚਿਪਚਿਪਾਹਟ ਹੋਈਆਂ ਵੀਆਂ, ਇਹ ਚਿਪਚਿਪੀਆਂ ਟਾਈਲਾਂ ਇਹ ਜੀ। ਤੇ ਇਸ ਤਰੀਕੇ ਨਾਲ ਆਪਾਂ ਹੁਣ ਸਾਫ਼ ਕਰ ਲਾਂਗੇ ਇਹਨੂੰ। ਇਸੇ ਤਰੀਕੇ ਨਾਲ ਬਸ ਤੁਸੀਂ ਇਹਨੂੰ ਦੁਬਾਰਾ ਆਪਾਂ ਫੇਰ ਇਹਦੇ ਵਿੱਚ ਲਗਾ ਲਾਂਗੇ, ਥੋੜੀਆਂ ਜਿਹੀਆਂ ਟਾਈਲਾਂ ਸਾਫ਼ ਕਰਕੇ। ਤੇ ਫਿਰ ਆਪਾਂ ਦੁਬਾਰਾ ਇਹਦੇ ਵਿੱਚ ਲਗਾ ਲੈਣਾ ਇਹਨੂੰ। ਬਸ ਹੁਣ ਤੁਸੀਂ ਵੇਖਿਓ ਇਹਦਾ ਕਮਾਲ, ਦੇਖੋ ਜੀ ਕਿੰਨਾ ਵਧੀਆ ਇਹ ਸਫਾਈ ਹੋ ਰਹੀ ਹੈ ਇਹਦੀ। ਤੇ ਇਸੇ ਤਰੀਕੇ ਨਾਲ ਹੀ ਹੁਣ ਆਪਾਂ ਸਾਰੀ ਟਾਈਲਾਂ ਇਹ ਸਾਫ਼ ਕਰ ਲਾਂਗੇ। ਸਾਰੀਆਂ ਟਾਈਲਾਂ ਸਾਫ਼ ਕਰਕੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਨੇ ਆ ਜੀ। ਦੇਖ ਹੀ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਗੰਦਗੀ ਹੈ ਤੇ ਮਿੰਟੋ ਮਿੰਟ ਇਹ ਸਾਫ਼ ਹੋ ਰਿਹਾ ਜੀ। ਤੇ ਇਹ ਵੇਖੋ ਜੀ, ਆਪਾਂ ਸਾਰੀ ਟਾਈਲ ਤੇ ਇਸ ਤਰੀਕੇ ਨਾਲ ਇਹ ਸ਼ੈਂਪੂ ਦਾ ਤੇ ਇਹਦਾ ਮਿੱਠੇ ਸੋਡੇ ਦਾ ਘੋਲ ਆਪਾਂ ਲਗਾ ਲਿਆ ਏ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਇੱਥੇ ਕੋਈ ਸਾਫ਼ ਕੱਪੜਾ ਲੈ ਲੈਣਾ ਤੇ ਬਸ ਆਪਾਂ ਇਸ ਤਰੀਕੇ ਨਾਲ ਤੇ ਹੁਣ ਇਹਨੂੰ ਉੱਪਰੋਂ ਨਾਲ ਦੀ ਨਾਲ ਸਾਫ਼ ਕਰ ਦੇਣਾਗਾ। ਦੇਖੋ ਤੁਸੀਂ ਕਿੰਨਾ ਵਧੀਆ ਚਮਕ ਗਿਆ ਇਹ ਟਾਈਲਾਂ, ਇਹ ਦੇਖ ਸਕਦੇ ਜੀ ਤੁਸੀਂ। ਕੋਈ ਆਪਾਂ ਨੂੰ ਇਹਦੇ ਵਿੱਚ ਮਿਹਨਤ ਨਹੀਂ ਕਰਨੀ ਪਈ, ਕੋਈ ਆਪਾਂ ਨੂੰ ਬਾਹਰੋਂ ਨਹੀਂ ਕੁਝ ਖਰੀਦਣਾ ਪਿਆ ਟਾਈਲਾਂ ਸਾਫ਼ ਕਰਨ ਲਈ। ਤੇ ਮਿੰਟੋ ਮਿੰਟ ਆਪਣੀਆਂ ਟਾਈਲਾਂ ਵੇਖੋ ਚਮਕ ਗਈਆਂ ਇੱਕਦਮ, ਜਿਵੇਂ ਨਵੀਆਂ ਲਿਆ ਕੇ ਲਾਈਆਂ ਹੁੰਦੀਆਂ, ਇਸ ਤਰੀਕੇ ਨਾਲ ਚਮਕ ਆ ਗਈ। ਵੇਖੋ ਜਿਹੜਾ ਆਪਾਂ ਸ਼ੈਂਪੂ ਪਾਇਆ ਇਹਦੇ ਵਿੱਚ ਨਾ, ਉਹਦੇ ਨਾਲ ਚਮਕ ਬਹੁਤ ਆਉਂਦੀ ਹੈ ਜੀ ਟਾਈਲਾਂ ਤੇ, ਚਮਕ ਬਰਕਰਾਰ ਰਹਿੰਦੀ ਹੈਗੀ। ਤੇ ਮਿੱਠੇ ਸੋਡੇ ਨਾਲ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈ, ਡੀਪ ਕਲੀਨਿੰਗ ਹੋ ਜਾਂਦੀ ਹੈ ਇਹਦੀ ਹਰ ਇੱਕ ਚੀਜ਼ ਦੀ, ਜਦੋਂ ਆਪਾਂ ਮਿੱਠਾ ਸੋਡਾ ਪਾ ਲਈਏ ਮਿੱਠੇ ਸੋਡੇ ਦੇ ਨਾਲ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਇਹ ਟਾਈਲਾਂ ਚਮਕਾ ਸਕਦੇ ਆ ਘਰ ਦੀਆਂ। ਦੇਖੋ ਜੀ ਇੱਕਦਮ ਹੀ ਚਮਕ ਗਈਆਂ ਆਪਣੀਆਂ ਟਾਈਲਾਂ, ਬਹੁਤ ਸੋਹਣੀਆਂ, ਜਿਵੇਂ ਹੁਣੇ ਹੁਣੇ ਨਵੀਂ ਲਿਆ ਕੇ ਲਾਈ ਹੁੰਦੀ ਆ, ਇਸ ਤਰੀਕੇ ਨਾਲ ਹੋ ਗਈ।
ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਦੀਆਂ ਟਾਈਲਾਂ ਚਮਕਾ ਸਕਦੇ ਆਂਗੇ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇੱਕਦਮ ਲਿਸ਼ਕਾ ਮਾਰ ਰਿਹਾ ਹੈਗਾ ਟਾਇਲ ਆਪਣੀ, ਜਿਹੜੀ ਸਾਫ਼ ਕਰੀ ਆਪਾਂ, ਤੇ ਕਿੰਨੀ ਗੰਦਗੀ ਸੀਗੀ ਇਹ ਤੇ, ਬਿਲਕੁਲ ਚਿਪਚਿਪੀ ਹੋਈ ਪਈ ਸੀ ਇਹ। ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਇਦਾਂ ਦੀਆਂ ਵੀਡੀਓ ਅੱਗੇ ਵੀ ਤੁਹਾਨੂੰ ਵੇਖਣ ਨੂੰ ਮਿਲਣ ਜੀ, ਵਧੀਆ ਵਧੀਆ ਇਸ ਤਰੀਕੇ ਦੀਆਂ। ਤੇ ਹੋਰ ਵੀ ਕਿਸੇ ਵੀ ਟੌਪਿਕ ਤੇ ਵੀਡੀਓ ਚਾਹੀਦੀ ਹੁੰਦੀ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ ਜੀ, ਦੱਸਿਆ ਕਰੋ, ਤੇ ਆਪਾਂ ਉਸੇ ਟੌਪਿਕ ਤੇ ਵੀਡੀਓ ਬਣਾਵਾਂਗੇ ਤੁਹਾਡੇ ਲਈ। ਤੇ ਆਸਾਨ ਤੋਂ ਆਸਾਨ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਵੇਖੋ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਂ ਜੀ ਕਿਸੇ ਹੋਰ ਵੀਡੀਓ ਨਾਲ।